ਜਾਉਗੇ ਭਾਈ ਇਹ ਨਹੀਂ ਪਿੰਕ ਨਹੀਂ ਹੈਗੇ ਆ ਮੈਂ ਪਿਛਲੇ ਦਿਨੀ ਜਿਹੜਾ ਉਦੋਂ ਇਹ ਜਿਹੜਾ ਸਾਰਾ ਕਾਹਨ ਹੋਇਆ ਤੇ ਮੈਂ ਉਦੋਂ ਤੱਕ ਸ਼੍ਰੀ ਪਟਨਾ ਸਾਹਿਬ ਦੇ ਵਿੱਚ ਸੀ ਉੱਥੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਣੇ ਸੀ ਤੇ ਜਿਹੜਾ ਭਾਈ ਸੰਦੀਪ ਸਿੰਘ ਜਿਹਨੇ ਉਸ ਵੇਲੇ ਸ਼ੇਰ ਸੈਨਾ ਦਾ ਭਾਵੇਂ ਆਪਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਤੇ ਕਿਸੇ ਵੀ ਆਪਾਂ ਨਿੱਜੀ ਤੌਰ ਤੇ ਕਿਸੇ ਦੇ ਵੀ ਖਿਲਾਫ ਨਹੀਂ ਪਰ ਜੇ ਕੋਈ ਜਦ ਆਪ ਕੀ ਔਦ ਨਿਧਾਨ ਬਣੇ ਅਤਹੀ ਰਨ ਮੈ ਤਾਂ ਯੂਜ ਮਰੂੰ ਸੋ ਕੋਈ ਵੀ ਸਾਡੇ ਆਣ-ਬਾਣ-ਸ਼ਾਨ ਦੇ ਖਿਲਾਫ ਬੋਲਦਾ ਹੈ ਇਹ ਵੈਸੇ ਗੁਰੂ ਸਾਹਿਬ ਨੇ ਜਿਹੜਾ ਇਹ ਖਾਲਸੇ ਪੰਥ ਦੀ ਸਾਜਣਾ ਗੋ ਗਰੀਬ ਦੀ ਰੱਖਿਆ ਵਾਸਤੇ ਕੀਤੀ ਤੇ ਜੇ ਕੋਈ ਖਾਲਸੇ ਦੇ ਆਣ-ਬਾਣ-ਸ਼ਾਨ ਨੂੰ ਤੇ ਖਿਲਾਫ ਬੋਲਦਾ ਤੇ ਜਿਹੜਾ ਆਪਣੇ ਸ਼ੇਵ ਸੈਨਾ ਦੇ ਜਿਹੜੇ ਉਸ ਵੇਲੇ ਅੰਮ੍ਰਿਤਸਰ ਸਾਹਿਬ ਵਿਖੇ ਸੁਧੀਰ ਸੂਰੀ ਜਾਂ ਜਿਹੜੇ ਵੀ ਕੋਈ ਖਿਲਾਫ ਬੋਲਦੇ ਨੇ ਸਮੇਂ-ਸਮੇਂ ਸਿਰ ਸੋ ਖਾਲਸੇ ਨੇ ਉਹਨਾਂ ਦਾ ਜਿਹੜਾ ਹਿਸਾਬ ਚੁਕਤਾ ਕੀਤਾ ਤੇ ਹੁਣ ਵੀ ਭਾਈ ਸੰਦੀਪ ਸਿੰਘ ਹੋਰਾਂ ਨੇ ਜਿਨ੍ਹਾਂ ਨੇ ਇਹ ਕਾਰਜ ਕੀਤਾ ਸੀ ਤੇ ਉਹਨਾਂ ਨੂੰ ਜਿਹੜਾ ਗਲਤ ਉਹਨਾਂ ਨੂੰ ਤਸੀਹੇ ਦਿੱਤੇ ਤੇ ਜੋ ਉਹਨਾਂ ਦੀ ਕਾਰਵਾਈ ਸਰਕਾਰੀ ਤੌਰ ਤੇ ਕਾਨੂੰਨੀ ਬਣਦੀ ਹੈ ਉਹ ਤੇ ਠੀਕ ਹੈ ਪਰ ਜਿਹੜਾ ਉਹਨਾਂ ਨੂੰ ਇਸ ਤਰ੍ਹਾਂ ਜੇਲ੍ਹ ਦੇ ਵਿੱਚ ਤਸੀਹੇ ਦੇਣੇ ਉਹਨਾਂ ਦਾ ਇਲਾਜ ਵੀ ਨਾ ਕਰਵਾਉਣਾ ਤੇ ਉਹ ਜਿਹੜਾ ਬਹੁਤ ਹੀ ਮੰਦ ਭਾਗ ਹੈ ਤੇ ਉਹਨਾਂ ਦਾ ਜਿਹੜਾ ਇਲਾਜ ਵੀ ਤੁਰੰਤ ਕਰਵਾਇਆ ਜਾਣਾ ਚਾਹੀਦਾ ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਅਸੀਂ ਆਪਣੇ ਇਹ ਮੰਗ ਕਰਦੇ ਆ ਕਦੇ ਖਾਲਸਾ ਮੰਗ ਨਹੀਂ ਕਰਦਾ ਪਰ ਫਿਰ ਵੀ ਭਾਈ ਸੰਦੀਪ ਸਿੰਘ ਜਿਨ੍ਹਾਂ ਨੇ ਇਹ ਜਿਹੜੀ ਹੈ ਕੁਰਬਾਨੀ ਕੀਤੀ ਹੈ ਤੇ ਜਿਹੜਾ ਖਾਲਸੇ ਪੰਥ ਦੀ ਸ਼ਾਨ ਦੇ ਖਿਲਾਫ ਬੋਲਦਾ ਸੀ ਤੇ ਉਹ ਜਿਹੜਾ ਸੀ ਉਹਨੂੰ ਸੋਧਿਆ ਸੀ ਤੇ ਉਹਨੂੰ ਜਿਹੜਾ ਅੰਦਰ ਜਿਹੜਾ ਗਲਤ ਤਰੀਕੇ ਦੇ ਨਾਲ ਜਿਹੜਾ ਉਹ ਜਿਹੜਾ ਮਾਰਕੁੱਟ ਕੀਤੀ ਗਈ ਤੇ ਉਹਨੂੰ ਜਿਹੜੀ ਦਵਾਈ ਵੀ ਨਹੀਂ ਦਿੱਤੀ ਜਾ ਰਹੀ ਉਹਦਾ ਇਲਾਜ ਵੀ ਨਹੀਂ ਸਹੀ ਤਰੀਕੇ ਦੇ ਨਾਲ ਕਰਵਾਇਆ ਜਾ ਰਿਹਾ ਫੇਰ ਵੀ ਜੇ ਕੋਈ ਵੀ ਕਿਸੇ ਨੂੰ ਇਸ ਤਰ੍ਹਾਂ ਗਲਤ ਆਪਣੇ ਬੰਦੇ ਨੂੰ ਜਿਹੜਾ ਜੇਲ੍ਹ ਦੇ ਵਿੱਚ ਉਹਨੂੰ ਤਸੀਹੇ ਦੇ ਨੇ ਉਹ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਜਿਹੜਾ ਵੀ ਅਫਸਰ ਕੋਈ ਇਹੋ ਜਿਹਾ ਗਲਤ ਕਾਰਵਾਈ ਕਰਾਉਂਦਾ ਹੈ ਜਾਂ ਕਰਦਾ ਹੈ ਤੇ ਉਹ ਜਿਹੜਾ ਆਪ ਵੀ ਪਾਪਾਂ ਦਾ ਭਾਗੀ ਹੁੰਦਾ ਹੈ ਸੋ ਇਸ ਕਰਕੇ ਉਹਦਾ ਤੁਰੰਤ ਜਿਹੜਾ ਭਾਈ ਸੰਦੀਪ ਸਿੰਘ ਦਾ ਇਲਾਜ ਕਰਵਾਇਆ ਜਾਣਾ ਚਾਹੀਦਾ ਜੇ ਅਦਾਲਤ ਨੇ ਵੀ ਆਗਿਆ ਦਿੱਤੀ ਹੈ ਤੇ ਉਹ ਜਿਹੜਾ ਆਪਣੇ ਉਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਉਹ ਸਿੱਖ ਕੌਮ ਦਾ ਜਿਹੜਾ ਇੱਕ ਸਾਡਾ ਯੋਧਾ ਸੂਰਮਾ ਤੇ ਉਹਦਾ ਪੂਰਾ ਧਿਆਨ ਦਿੱਤਾ ਚਾਹੀਦਾ ਨੰਗ ਜਿੱਥੇ ਬੰਦੀਆਂ ਵੱਲੋਂ ਤੁਹਾਡਾ ਕਿਵੇਂ ਦੱਸਣਾ ਨੰਗ ਸਿੰਘ ਜਿੱਥੇ ਬੰਦੀਆਂ ਪੂਰਾ ਉਹਦਾ ਸਮਰਥਨ ਕਰਦੀਆਂ ਨੇ ਜੇ ਕੋਈ ਉਹ ਚੰਗਾ ਕੰਮ ਕੀਤਾ ਉਹਨੇ ਤੇ ਉਹ ਆਪਣੇ ਜੇ ਕੋਈ ਅੱਗੇ ਵੀ ਖਾਲਸੇ ਦੀ ਆਪਣੇ ਸ਼ਾਨ ਦੇ ਖਿਲਾਫ ਹੁੰਦਾ ਤੇ ਉਹਦਾ ਹਸ਼ਰ ਜਿਹੜਾ ਇਹ ਮਾੜਾ ਹੀ ਹੁੰਦਾ ਪਰ ਨਾਲ ਇਹ ਬੇਨਤੀ ਹੈ ਅਸੀਂ ਕਦੇ ਵੀ Hindu ਧਰਮ ਜਾਂ ਸਾਡੇ ਕੋਈ ਵੀ ਹੈ ਮਹਾਰਾਜ ਨੇ ਸਾਂਝੀ ਵਾਲਤਾ ਦਾ ਉਪਦੇਸ਼ ਦਿੱਤਾ ਆਪਾਂ ਸਾਂਝੀ ਵਾਲਤਾ ਦੇ ਜਿਹੜੇ ਮਦਈਆਂ ਪਰ ਜੇ ਕੋਈ ਕਦੇ ਵੀ ਖਾਲਸੇ ਦੀ ਸ਼ਾਨ ਦੇ ਖਿਲਾਫ ਬੋਲਦਾ ਤੇ ਉਹਨੂੰ ਜਿਹੜਾ ਹਮੇਸ਼ਾ ਹੀ ਸਜ਼ਾ ਮਿਲਦੀ ਹੈ ਤੇ ਅੱਗੇ ਵੀ ਮਿਲਦੀ ਰਹੂਗੀ ਸੋ ਤੁਸੀਂ ਵੀ ਸੁਣਿਆ